ਪੰਜਾਬ ਵਿੱਚ ਸ਼ੂਗਰ ਦੇ ਮਾਮਲੇ ਤੇਜ਼ੀ ਨਾਲ ਵੱਧ ਰਹੇ ਹਨ। ਇਸ ਮਾਮਲੇ ਵਿੱਚ ਸਿਹਤ ਮੰਤਰਾਲੇ ਦੀ ਜੋ ਤਾਜ਼ਾ ਰਿਪੋਰਟ ਸਾਹਮਣੇ ਆਈ, ਉਸਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਰਿਪੋਰਟ ਮੁਤਾਬਕ ਹੁਣ ਸੂਬੇ ਦਾ ਹਰ ਦਸਵਾਂ ਵਿਅਕਤੀ ਸ਼ੂਗਰ ਦਾ ਮਰੀਜ਼ ਹੈ। ਸਾਲ ਦੋ ਹਜ਼ਾਰ ਪੱਚੀ ਛੱਬੀ ਤੱਕ ਦੋ ਪੁਆਇੰਟ ਚਾਲੀ ਲੱਖ ਤੋਂ ਵੱਧ ਕੇਸ ਸਾਹਮਣੇ ਆ ਚੁੱਕੇ ਹਨ, ਜਿਸ ਨੂੰ ਸਿਹਤ ਮਾਹਿਰ ਗੰਭੀਰ ਚੇਤਾਵਨੀ ਵਜੋਂ ਦੇਖ ਰਹੇ ਹਨ। ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਅਸੰਤੁਲਿਤ ਖਾਣ-ਪੀਣ, ਜੰਕ ਫੂਡ, ਤੰਬਾਕੂ, ਸ਼ਰਾਬ ਦਾ ਸੇਵਨ, ਕਸਰਤ ਦੀ ਕਮੀ ਅਤੇ ਤਣਾਅ ਸ਼ੂਗਰ ਦਾ ਮੁੱਖ ਕਾਰਨ ਹਨ। ਸਿਹਤ ਵਿਭਾਗ ਨੇ ਦੱਸਿਆ ਕਿ ਸਿਰਫ ਦੋ ਹਜ਼ਾਰ ਤੇਈ ਚੌਵੀ ਵਿੱਚ ਹੀ ਛੇ ਪੁਆਇੰਟ ਇਕਹੱਤਰ ਲੱਖ ਲੋਕਾਂ ਦੀ ਸਕਰੀਨਿੰਗ ਕੀਤੀ ਗਈ, ਜਿਨ੍ਹਾਂ ਵਿੱਚੋਂ ਛਿਆਸੀ ਹਜ਼ਾਰ ਸੱਤ ਸੌ ਚੁਤਾਲੀ ਲੋਕ ਸ਼ੂਗਰ ਨਾਲ ਪੀੜਤ ਪਾਏ ਗਏ। ਸਾਲ ਦੋ ਹਜ਼ਾਰ ਚੌਵੀ ਪੱਚੀ ਵਿੱਚ ਇਹ ਗਿਣਤੀ ਹੋਰ ਵਧੀ ਅਤੇ ਸੈਂਤੀ ਪੁਆਇੰਟ ਪੈਂਹਠ ਲੱਖ ਲੋਕਾਂ ਵਿੱਚੋਂ ਦੋ ਪੁਆਇੰਟ ਅਠਾਈ ਲੱਖ ਮਰੀਜ਼ ਪਾਏ ਗਏ। ਮਾਹਿਰਾਂ ਨੇ ਚੇਤਾਵਨੀ ਦਿੱਤੀ ਕਿ ਸ਼ੂਗਰ ਗੰਭੀਰ ਬਿਮਾਰੀਆਂ ਦਾ ਕਾਰਨ ਬਣ ਸਕਦੀ ਹੈ, ਜਿਵੇਂ ਦਿਲ ਦੇ ਰੋਗ, ਗੁਰਦੇ ਦੀ ਸਮੱਸਿਆ, ਨਜ਼ਰ ਦਾ ਘਟਣਾ ਆਦਿ ਗੰਭੀਰ ਬਿਮਾਰੀਆਂ ਮਰੀਜ਼ ਨੂੰ ਜਕੜ ਸਕਦੀਆਂ ਹਨ। ਜਿਨ੍ਹਾਂ ਲੋਕਾਂ ਦੇ ਪਰਿਵਾਰ ਵਿੱਚ ਪਹਿਲਾਂ ਹੀ ਕਿਸੇ ਨੂੰ ਸ਼ੂਗਰ ਸੀ, ਉਹਨਾਂ ਵਿੱਚ ਟਾਈਪ ਇੱਕ ਅਤੇ ਟਾਈਪ ਦੋ ਸ਼ੂਗਰ ਦਾ ਜੋਖਮ ਕਈ ਗੁਣਾ ਵੱਧ ਜਾਂਦਾ ਹੈ। ਪੰਜਾਬ ਦੇ ਪੇਂਡੂ ਖੇਤਰਾਂ ਵਿੱਚ ਹਾਲਤ ਹੋਰ ਵੀ ਚਿੰਤਾਜਨਕ ਹੈ। ਬਿਨਾਂ ਕਸਰਤ ਵਾਲੀ ਜੀਵਨ ਸ਼ੈਲੀ, ਵੱਧਦਾ ਵਜ਼ਨ ਅਤੇ ਗਲਤ ਖੁਰਾਕ ਇਸ ਦੇ ਖਤਰੇ ਨੂੰ ਹੋਰ ਵਧਾ ਰਹੇ ਹਨ। ਰਿਪੋਰਟ ਮੁਤਾਬਕ ਸਿਹਤ ਕੇਂਦਰਾਂ ਵਿੱਚ ਚੌਂਹਠ ਸੌ ਦਸ ਲੋਕਾਂ ਦੀ ਸਕਰੀਨਿੰਗ ਦੌਰਾਨ ਸੱਤ ਸੌ ਸੱਤਰ ਲੋਕ ਪਾਜ਼ੀਟਿਵ ਪਾਏ ਗਏ ਹਨ, ਜਦਕਿ ਸ਼ਹਿਰੀ ਖੇਤਰਾਂ ਵਿੱਚ ਵੀ ਸ਼ੂਗਰ ਦੇ ਕੇਸ ਲਗਾਤਾਰ ਵੱਧ ਰਹੇ ਹਨ। ਇਸ ਤੋਂ ਇਲਾਵਾ ਗੁਆਂਢੀ ਸੂਬੇ ਹਰਿਆਣਾ ਤੇ ਹਿਮਾਚਲ ਵਿੱਚ ਵੀ ਹਾਲਾਤ ਚਿੰਤਾਜਨਕ ਹਨ। ਹਰਿਆਣਾ ਵਿੱਚ ਦੋ ਪੁਆਇੰਟ ਗਿਆਰਾਂ ਲੱਖ ਸ਼ੂਗਰ ਮਰੀਜ਼ ਮਿਲੇ ਹਨ, ਜਦਕਿ ਹਿਮਾਚਲ ਵਿੱਚ ਵੀ ਸਥਿਤੀ ਕੁਝ ਜ਼ਿਆਦਾ ਵਧੀਆ ਨਹੀਂ ਹੈ। ਸਿਹਤ ਮੰਤਰਾਲੇ ਨੇ ਲੋਕਾਂ ਨੂੰ ਕਸਰਤ, ਸੰਤੁਲਿਤ ਖੁਰਾਕ, ਵਜ਼ਨ ਕੰਟਰੋਲ ਕਰਨ ਅਤੇ ਸਾਲ ਵਿੱਚ ਘੱਟੋ-ਘੱਟ ਇੱਕ ਵਾਰ ਸ਼ੂਗਰ ਟੈਸਟ ਕਰਾਉਣ ਦੀ ਅਪੀਲ ਕੀਤੀ ਹੈ, ਤਾਂ ਜੋ ਬਿਮਾਰੀ ਨੂੰ ਸਮੇਂ ਤੇ ਪਛਾਣਿਆ ਜਾ ਸਕੇ ਅਤੇ ਇਸ ਤੇ ਰੋਕ ਲਗਾਈ ਜਾ ਸਕੇ।